ਦੇ ਆਹੀ ਜੀ ਉਦੋਂ ਇਧਰ ਵਾਲੀ ਸੱਤ ਡੇਗੀ ਕੁ ਮਹੀਨੇ ਬਾਅਦ ਫੇਰ ਦੁਬਾਰਾ ਮੜ ਜਾ ਆਇਆ ਫਿਰ ਉਹ ਦੂਜੇ ਵੀ ਡੇਗੇ ਜੀ ਕਿਸੇ ਤੋਂ ਮਦਦ ਨਹੀਂ ਮੰਗੀ ਜੀ ਖਰਚੇ ਬਹੁਤ ਜ਼ਿਆਦਾ ਜੀ ਹੁੰਦੇ ਆ ਤੇ ਉਹਦੇ ਕਰਕੇ ਮਤਲਬ ਕਿ ਸੜ ਤੋਂ ਨਹੀਂ ਇਹ ਬਣ ਸਕ ਲਰੇ ਜੇ ਜੀ ਈ ਵੰਦਾ ਜੀ ਅੰਦਰ ਰਹਿ ਕੇ ਨਾ ਇਹ ਡਰ ਦੇ ਡਰ ਦੇ ਰਾਤ ਕੱਟੀ ਦੀ ਜੀ ਵੀ ਪਤਾ ਨਹੀਂ ਕਿਹੜਾ ਬਾਲਾ ਡਿੱਗ ਜਾਣਾ। ਉਹ ਵੇ ਅੱਗੇ ਆਏ ਤੇ ਚਲੋ ਸਾਨੂੰ ਵੀ ਸੱਤ ਪਾ ਕੇ ਦੇ ਦੇ ਜੀ। ਤੇ ਨਾਲ ਜੀ ਦਲਜੀਤ ਸਿੰਘ ਆਈ ਤੇ ਸਾਡੇ ਜਦੋਂ ਪਿੱਛੇ ਹੜ ਵੱਡੇ ਆਈ ਜੀ ਉਦੋਂ ਇਧਰ ਵਾਲੀ ਸੱਤ ਡਿੱਗੀ ਉਸ ਤੋਂ ਬਾਅਦ ਕੋਈ 3 ਕਿ ਮਹੀਨੇ ਬਾਅਦ ਫੇਰ ਦੁਬਾਰਾ ਭੜ ਜਾਇਆ ਫਿਰ ਉਹ ਦੂਜੇ ਵੀ ਡੇਗੇ ਜੀ ਜੀ ਤੇ ਘਰ ਦਾ ਮੈਂ ਗੁਰਦੁਆਰਾ ਸਾਹਿਬ ਕਲੂ ਘਰ ਸਾਹਿਬ ਪਾਠ ਕਰਦਾ ਜੀ ਤੇ ਉੱਥੇ ਵੀ ਜਦੋਂ ਮਾਨੂੰ ਮਿਲਦੇ ਪਰ ਮੈਂ ਕਿਸੇ ਤੋਂ ਮਦਦ ਨਹੀਂ ਮੰਗੀ ਜੀ ਅਜੇ ਤੱਕ ਤੇ ਬਾਕੀ ਮਿਸੇਜ ਇਥੇਰੇ ਕੰਮ ਕਰਦੇ ਪਏ ਸੀ ਉਤੋਂ ਬਾਲੇ ਡੇਗੇ ਜੀ ਤੇ ਉਹਨਾਂ ਦੇ ਵੀ ਸੱਟਾਂ ਕਾਫੀ ਲੱਗੀਆਂ ਜੀ ਤੇ ਵੱਡਾ ਬੇਟਾ ਵਾ ਜੀ ਉਹ ਤੇ 8ਵੀਂ ਚ ਪੜਦਾ ਜੀ ਉਹ ਪੇਪਰ ਹੋ ਰਹੇ ਆ ਤੇ ਇਹ ਛੋਟਾ ਜਿਹੜਾ ਨਰਸਰੀ ਚ ਗੁਰਦੁਆਰਾ ਕਲੂਗਰ ਸਾਹਿਬ ਅਕੈਡਮੀ ਚ ਪੜਦਾ ਜੀ ਤੇ ਘਰ ਦੇ ਖਰਚੇ ਬਹੁਤ ਜ਼ਿਆਦਾ ਜੀ ਹੁੰਦੇ ਆ ਤੇ ਉਹਦੇ ਕਰਕੇ ਮਤਲਬ ਕਿ ਸੱਟ ਤੋਂ ਨਹੀਂ ਇਹ ਬਣ ਸਕਦੇ ਰਹਿ ਜਾਂਦੇ ਤੇ ਛੱਤ ਹਾਂਜੀ ਕੀਤੇ ਗੁਰਦਾਸਪੁਰ ਆਪਾਂ ਫੈਲ ਪਰ ਕੇ ਆਏ ਸੀ ਜੀ ਤੇ ਕੋਈ ਉਧਰੋਂ 2 ਸਾਲ ਹੋ ਗਿਆ ਜੀ ਕਿ ਇਹਨੇ ਪੱਲਾ ਨਹੀਂ ਖੜਿਆ ਜੀ ਕੋਈ ਵੀ ਕੋਈ ਅਪੀਲ ਕਰਨਾ ਚਾਹੂਗੇ ਵਾਹ ਜੀ ਇਹਦੇ ਹੀ ਕਿੰਨੇ ਵੀ ਕੋਈ ਨਾ ਕੋਈ ਅੱਗੇ ਆਏ ਹੋਏ ਤੇ ਚਲੋ ਸਾਨੂੰ ਵੀ ਸਾਥ ਪਾ ਕੇ ਦੇ ਦੇ ਜੀ ਤੇ ਚਲੋ ਛੋਟੇ ਛ ਬੱਚਾ ਵਾ ਨਾਲ ਤੇ ਅੰਦਰ ਜਦੋਂ ਮੀਂਹ ਪੈਂਦਾ ਜੀ ਅੰਦਰ ਰਹਿ ਕੇ ਨਾ ਇਹ ਡਰਦੇ ਡਰਦੇ ਰਾਤ ਕੱਟੀਦੀ ਹੈ ਜੀ ਵੀ ਪਤਾ ਨਹੀਂ ਕਿਹੜਾ ਬਾਲਾ ਡਿੱਗ ਜਾਣਾ ਹੈ ਬੋਰਾ ਮੇਰਾ ਨਾਮ ਤੇ ਮੈਂ ਨਾ ਈਟ ਬਲੇ ਦੇ ਗੇ ਹਿੱਤੇ ਮੈਂ ਕੰਮ ਕਰ ਰਹੀ ਸੀ ਤੇ ਸਾਇਦ ਤੋਂ ਪੜਾ ਉਹ ਮੁੰਡਾ ਮੇਰਾ ਪੜਾ ਹੋ ਗਿਆ ਤੇ ਮੇਰੇ ਉਤੇ ਪਾਲੇ ਦਿੱਗੇ ਤੇ ਮੇਰੇ ਸਿਰ ਸੱਟਾਂ ਸੁੱਤਾ ਬਥੇਰੀਆਂ ਲੱਗੀਆਂ ਪਰ ਮੇਰਾ ਇਲਾਜ ਪੈਸੇ ਤੋਂ ਹੋਇਆ ਨਹੀਂ ਕਿਉਂਕਿ ਪੈਸਾ ਵੀ ਕੋਲ ਨਹੀਂ ਤੇ ਮੇਰਾ ਟਿਕਨ ਹੋਇਆ ਨਹੀਂ ਤੇ ਤਾਂ ਕਰਕੇ ਮੇਰੇ ਕੋਈ ਮੱਕਾ ਕੋਈ ਮਦਦ ਕਰੂਗਾ ਕਿ ਕੋਈ ਸੁਨੇਗਾ ਔਰ ਕਿੱਥੇ ਕਿੱਥੇ ਲੱਗੀ ਹੈ ਬਾਹਾਂ ਤੇ ਸੱਟਾਂ ਲੱਗੀਆਂ ਸੀ ਬਾਹ ਵੀ ਮੇਰੀ ਟੁੱਟ ਗਈ ਹੱਡੀ ਵੀ ਟੁੱਟ ਗਈ ਸੀ ਤੇ ਮੂੰਹ ਦੀ ਵੀ ਹੱਡੀ ਟੁੱਤੀ ਸੀ ਤੇ ਸੱਟਾਂ ਬਹੁਤੀਆਂ ਲੱਗੀਆਂ ਸੀ ਵਾਲੇ ਡਿੱਗਣ ਨਾਲ ਤੇ ਮੈਂ ਕਿੰਨੇ ਦਿਨ ਹਿੱਕ ਪਟਾਈ ਸੀ ਤੇ ਹੋ ਗਏ ਮਿੰਨਾ ਕੋ 20 ਦਿਨ ਹੋ ਗਏ ਮੈਂ ਉੱਥੇ ਧੱਕ ਪਰ ਮੇਰੇ ਕੋਲ ਪੈਸੇ ਕਰਕੇ ਮੈਂ ਸਿੱਤੀ ਉਥੇ ਉਹਨਾਂ ਆਦਮੀ ਕਰਾ ਪਾਈ ਬਾ ਠੀਕ ਚੱਲ ਆਜੇ ਵੀ ਹੈ ਵਾ ਕਹੇ ਵੇਲੇ ਕੰਮ ਨਹੀਂ ਹੁੰਦਾ ਜੀ ਵੀ ਤੇ ਮਾਣ ਮੁੱਟੇ ਹੀ ਕਰੀਦਾ ਵਾ ਕੰਮ ਪਰ ਉਹਨਾਂ ਮੇਰਾ ਬੰਦਾ ਹੀ ਕੰਮ ਕਰਦਾ

ਕਿਸੇ ਤੋਂ ਮਦਦ ਨਹੀਂ ਮੰਗੀ ਜੀ ਕਰਕੇ ਬਹੁਤ ਜ਼ਿਆਦਾ ਜੀ ਹੁੰਦੇ ਆ ਤੇ ਉਹਦੇ ਕਰਕੇ ਮਤਲਬ ਕਿ ਸੜ ਤੋਂ ਨਹੀਂ ਇਹ ਬਣ ਸਕਦੀ ਡਰੇ ਜੇ ਇਹ ਬੰਦਾ ਜੀ ਅੰਦਰ ਰਹਿ ਕੇ ਨਾ ਇਹ ਡਰਦੇ ਡਰਦੇ ਰਾਤ ਕੱਟੀਦੀ ਹੈ ਜੀ ਵੀ ਪਤਾ ਨਹੀਂ ਕਿਹੜਾ ਬਾਲਾ ਡਿੱਗ ਜਾਣਾ ਹੈ ਸਵੇਰੇ ਅਗਿਆ ਹੋਏ ਤੇ ਚਲੋ ਸਾਨੂੰ ਵੀ ਸੱਤ ਪਾ ਕੇ ਦੇ ਦੇ ਜੀ ਫੇ ਮਾਜੀ ਦਲਜੀਤ ਸਿੰਘ ਹੈ ਤੇ ਸਾਡੇ ਜਦੋਂ ਪਿੱਛੇ ਹੜ ਵੱਡੇ ਆਏ ਸੀ ਜੀ ਉਦੋਂ ਇਧਰ ਵਾਲੀ ਸੱਤ ਡੇਗੀ ਉਸ ਤੋਂ ਬਾਅਦ ਕੋਈ ਤਿੰਨ ਕਿ ਮਹੀਨੇ ਬਾਅਦ ਫੇਰ ਦੁਬਾਰਾ ਹੜ ਜਿਆ ਆਇਆ ਫੇਰ ਉਹ ਦੂਜੇ ਵੀ ਡੇਗੇ ਜੀ ਜੀ ਤੇ ਘਰ ਦਾ ਮੈਂ ਗੁਰਦੁਆਰਾ ਸਾਹਿਬ ਕਲੂਕਾਰਾ ਸਾਹਿਬ ਆਟ ਕਰਦਾ ਜੀ ਤੇ ਉੱਥੇ ਵੀ ਜਦੋਂ ਮਾਨੂੰ ਮਿਲਦੇ ਪਰ ਮੈਂ ਕਿਸੇ ਤੋਂ ਮਦਦ ਨਹੀਂ ਮੰਗੀ ਜੀ ਅਜੇ ਤੱਕ ਤੇ ਬਾਕੀ ਮੈਸੇਜ ਇਥੇਰੇ ਕੰਮ ਕਰਦੇ ਪਏ ਸੀ ਉਤੋਂ ਬਾਲੇ ਡਿੱਗ ਗਏ ਜੀ ਤੇ ਉਹਨਾਂ ਦੇ ਵੀ ਸਟਾਫ ਕਾਫੀ ਲੱਗੀਆਂ ਜੀ ਤੇ ਵੱਡਾ ਬੇਟਾ ਵਾ ਜੀ ਉਹਦੇ 8ਵੀਂ ਚ ਪੜਦਾ ਜੀ ਉਹਦੇ ਪੇਪਰ ਹੋ ਰਹੇ ਹਨ ਤੇ ਛੋਟਾ ਜਿਹੜਾ ਨਰਸਰੀ ਚ ਗੁਰਦੁਆਰਾ ਕੱਲੂ ਘਰ ਸਾਹਿਬ ਅਕੈਡਮੀ ਚ ਪੜਦਾ ਜੀ ਤੇ ਘਰ ਦੇ ਖਰਚੇ ਬਹੁਤ ਜ਼ਿਆਦਾ ਜੀ ਹੁੰਦੇ ਆ ਤੇ ਉਹਦੇ ਕਰਕੇ ਮਤਲਬ ਕਿ ਸੱਟ ਤੋਂ ਨਹੀਂ ਇਹ ਬਣ ਸਕ ਰਿਹਾ ਜੀ ਤੇ ਚੱਤ ਹਾਂਜੀ ਕਿਤੇ ਗੁਰਦਾਸਪੁਰ ਆਪਾਂ ਖੈਲ ਪਰ ਕੇ ਆਈ ਸੀ ਤੇ ਕੋਈ ਉਧਰੋਂ 2 ਸਾਲ ਹੋ ਗਿਆ ਜੀ ਕਿਸੇ ਨੇ ਪੱਲਾ ਨਹੀਂ ਖੜਿਆ ਜੀ ਕੋਈ ਵੀ ਕੋਈ ਅਪੀਲ ਕਰਨਾ ਚਾਹੂਗੇ ਬਾ ਜੀ ਇਹਦੇ ਹੀ ਕਿੰਨੇ ਵੀ ਕੋਈ ਨਾ ਕੋਈ ਅੱਗੇ ਆਏ ਹੋਏ ਤੇ ਚਲੋ ਸਾਨੂੰ ਵੀ ਸੱਤ ਪਾ ਕੇ ਦੇ ਦੇ ਜੀ ਤੇ ਚਲੋ ਛੋਟੇ ਬੱਚਾ ਵਾ ਨਾਲ ਤੇ ਅੰਦਰ ਜਦੋਂ ਮੀਂਹ ਪੈਂਦਾ ਜੀ ਅੰਦਰ ਰਹਿ ਕੇ ਨਾ ਇਹ ਡਰਦੇ ਡਰਦੇ ਰਾਤ ਕੱਟੀਦੀ ਹੈ ਜੀ ਵੀ ਪਤਾ ਨਹੀਂ ਕਿਹੜਾ ਬਾਲਾ ਡਿੱਗ ਜਾਣਾ ਕੋਰਾ ਮੇਰਾ ਨਾਮ ਤੇ ਮੈਂ ਨਾ ਇਤ ਬਲੇ ਦੇ ਗਏ ਤੇ ਮੈਂ ਕੰਮ ਕਰ ਰਹੀ ਸੀ ਤੇ ਸਾਇਦ ਤੋਂ ਪੜਾ ਉਹ ਮੁੰਡਾ ਮੇਰਾ ਪੜਾ ਹੋ ਗਿਆ ਤੇ ਮੇਰੇ ਉਤੇ ਪਾਲੇ ਦੇ ਗਏ ਤੇ ਮੇਰੇ ਸੱਟਾਂ ਸੁੱਟਾਂ ਬਥੇਰੀਆਂ ਲੱਗੀਆਂ ਪਰ ਮੇਰਾ ਇਲਾਜ ਪੈਸੇ ਤੋਂ ਹੋਇਆ ਨਹੀਂ ਕਿਉਂਕਿ ਪੈਸਾ ਬਿਲਕੁਲ ਨਹੀਂ ਤੇ ਮੇਰਾ ਟ੍ਰੀਟਮੈਂਟ ਹੋਇਆ ਨਹੀਂ ਤੇ ਤਾਂ ਕਰਕੇ ਮੇਰੇ ਕੋਈ ਮਾਪਾ ਕੋਈ ਮਦਦ ਕਰੂਗਾ ਕਿ ਤੇ ਕੋਈ ਸੁਨੇਗਾ ਕੋਰ ਕਿੱਥੇ ਕਿੱਥੇ ਲੱਗੀ ਤੇ ਬਾਹਾਂ ਤੇ ਸੱਟਾਂ ਲੱਗੀਆਂ ਸੀ ਬਾਹ ਵੀ ਮੇਰੀ ਟੁੱਟ ਗਈ ਹੱਡੀ ਵੀ ਟੁੱਟ ਗਈ ਸੀ ਤੇ ਮੂੰਹ ਦੀ ਵੀ ਹੱਡੀ ਟੁੱਤੀ ਸੀ ਤੇ ਸੱਟਾਂ ਬਹੁਤੀਆਂ ਲੱਗੀਆਂ ਸੀ ਵਾਲੇ ਡਿੱਗਣ ਨਾਲ ਤੇ ਮੈਂ ਕਿੰਨੇ ਦਿਨ ਹਿੱਕ ਪਈ ਤੜਾਈ ਸੀ ਤੇ ਹੋ ਗਏ ਹੈ ਮਹੀਨਾ ਕੋ 40 ਦਿਨ ਹੋ ਗਏ ਸੀ ਮੈਂ ਉੱਥੇ ਠਾਕ ਰਹੀ ਪਰ ਮੇਰੇ ਕੋਲ ਪੈਸੇ ਕਰਕੇ ਮੈਂ ਸਿੱਤੀ ਉਥੇ ਉਹਨਾਂ ਲਾਦ ਨਹੀਂ ਕਰਾ ਪਾਈ ਬਾ ਠੀਕ ਚਲੋ ਅੱਜ ਵੀ ਹੈ ਵਾ ਕਹੇ ਵੇਲੇ ਕੰਮ ਨਹੀਂ ਹੁੰਦਾ ਜੀ ਵੀ ਤੇ ਮਾਣਾ ਮੁੱਟੇ ਹੀ ਕਰੀਦਾ ਵਾ ਕੰਮ ਪਰ ਉਹਨਾਂ ਮੇਰਾ ਬੰਦਾ ਹੀ ਕੰਮ ਕਰ ہر وڈے آئے ہی جی ادو ادھر والی سات ڈی مہینے بعد دوبارہ ہڑ جایا دو ਕਿਸੇ ਤੋਂ ਮਦਦ ਨਹੀਂ ਮੰਗੀ ਜੀ ਖਰਚੇ ਬਹੁਤ ਜ਼ਿਆਦਾ ਜੀ ਹੁੰਦੇ ਆ ਤੇ ਉਹਦੇ ਕਰਕੇ ਮਤਲਬ ਕਿ ਸੜ ਤੋਂ ਨਹੀਂ ਇਹ ਬਣ ਸਕਦਾ ਰਹਿ ਜਾਂ ਜੀ ਇਹ ਬੰਦਾ ਜੀ ਅੰਦਰ ਰਹਿ ਕੇ ਨਾ ਇਹ ਡਰਦੇ ਡਰਦੇ ਰਾਤ ਕੱਟੀਦੀ ਆ ਜੀ ਵੀ ਪਤਾ ਨਹੀਂ ਕਿਹੜਾ ਬਾਲਾ ਡਿੱਗ ਜਾਣਾ ਹੈ ਕੋਈ ਅੱਗੇ ਆ ਹੋਏ ਤੇ ਚਲੋ ਸਾਨੂੰ ਵੀ ਸੱਤ ਪਾ ਕੇ ਦੇ ਦੇ ਜੀ ਤੇ ਮਾਜੀ ਦਲਜੀਤ ਸਿੰਘ ਜੀ ਤੇ ਸਾਡੇ ਜਦੋਂ ਪਿੱਛੇ ਹੜ ਵੱਡੇ ਆਈ ਜੀ ਉਦੋਂ ਇਧਰ ਵਾਲੀ ਸੱਤ ਡੇਗੀ ਉਸ ਤੋਂ ਬਾਅਦ ਕੋਈ ਤਿੰਨ ਕਿ ਮਹੀਨੇ ਬਾਅਦ ਫੇਰ ਦੁਬਾਰਾ ਹੜ ਜਿਆ ਫੇਰ ਉਹ ਦੂਜੇ ਵੀ ਡੇਗੇ ਜੀ ਜੀ ਤੇ ਘਰ ਦਾ ਮੈਂ ਗੁਰਦੁਆਰਾ ਸਾਹਿਬ ਕਲੂ ਘਰਾ ਸਾਹਿਬ ਆਟ ਕਰਦਾ ਜੀ ਤੇ ਉੱਥੇ ਵੀ ਜਦੋਂ ਮਾਨੂੰ ਮਿਲਦੇ ਪਰ ਮੈਂ ਕਿਸੇ ਤੋਂ ਮਦਦ ਨਹੀਂ ਮੰਗੀ ਜੀ ਅਜੇ ਤੱਕ ਤੇ ਬਾਕੀ ਮੇਸੀ ਜੇ ਇਥੇਰੇ ਕੰਮ ਕਰਦੇ ਪਏ ਸੀ ਉਤੋਂ ਬਾਲੇ ਡਿੱਗੇ ਜੀ ਤੇ ਉਹਨਾਂ ਦੇ ਵੀ ਸਟਾਫ ਕਾਫੀ ਲੱਗੀਆਂ ਜੀ ਤੇ ਵੱਡਾ ਬੇਟਾ ਵਾ ਜੀ ਉਹਦੇ 8ਵੀਂ ਚ ਪੜਦਾ ਜੀ ਉਹ ਪੇਪਰ ਹੋ ਰਿਹਾ ਤੇ ਛੋਟਾ ਜਿਹੜਾ ਨਰਸਰੀ ਚ ਗੁਰਦੁਆਰਾ ਕਲੂਗਰ ਸਾਹਿਬ ਅਕੈਡਮੀ ਚ ਪੜਦਾ ਜੀ ਤੇ ਘਰ ਦੇ ਖਰਚੇ ਬਹੁਤ ਜ਼ਿਆਦਾ ਜੀ ਹੁੰਦੇ ਆ ਤੇ ਉਹਦੇ ਕਰਕੇ ਮਤਲਬ ਕਿ ਸਟ ਤੋਂ ਨਹੀਂ ਇਹ ਬਣ ਸਕ ਰਿਹਾ ਜੀ ਤੇ ਚਤ ਹਾਂਜੀ ਕੀਤੇ ਗੁਰਦਾਸਪੁਰ ਆਪਾਂ ਫੈਲ ਪਰ ਕੇ ਆਏ ਸੀ ਤੇ ਕੋਈ ਉਧਰੋਂ 2 ਸਾਲ ਹੋ ਗਿਆ ਜੀ ਕਿਸੇ ਨੇ ਪੱਲਾ ਨਹੀਂ ਖੜਿਆ ਜੀ ਕੋਈ ਵੀ ਕੋਈ ਅਪੀਲ ਕਰਨਾ ਚਾਹੋਗੇ ਬਾ ਜੀ ਇਹਦੇ ਹੀ ਕਿੰਨੇ ਵੀ ਕੋਈ ਨਾ ਕੋਈ ਅੱਗੇ ਆਏ ਹੋਏ ਤੇ ਚਲੋ ਸਾਨੂੰ ਵੀ ਸੱਤ ਪਾ ਕੇ ਦੇ ਦੇ ਜੀ ਤੇ ਚਲੋ ਛੋਟੇ ਬੱਚਾ ਵਾ ਨਾਲ ਤੇ ਅੰਦਰ ਜਦੋਂ ਮੀਂਹ ਪੈਂਦਾ ਜੀ ਅੰਦਰ ਰਹਿ ਕੇ ਨਾ ਇਹ ਡਰਦੇ ਡਰਦੇ ਰਾਤ ਕੱਟੀਦੀ ਹੈ ਜੀ ਵੀ ਪਤਾ ਨਹੀਂ ਕਿਹੜਾ ਬਾਲਾ ਡਿੱਗ ਜਾਣਾ ਕੋਰਾ ਮੇਰਾ ਨਾਮ ਤੇ ਮੈਂ ਨਾ ਇੱਥੇ ਬਲੇ ਦੇ ਗਏ ਤੇ ਮੈਂ ਕੰਮ ਕਰ ਰਹੀ ਸੀ ਤੇ ਸਾਇਦ ਤੋਂ ਪੜਾ ਉਹ ਮੁੰਡਾ ਮੇਰਾ ਪੜਾ ਹੋ ਗਿਆ ਤੇ ਮੇਰੇ ਉਤੇ ਪਾਲੇ ਦੇ ਗਏ ਤੇ ਮੇਰੇ ਸੱਟਾਂ ਸੁੱਟਾਂ ਬਥੇਰੀਆਂ ਲੱਗੀਆਂ ਪਰ ਮੇਰਾ ਇਲਾਜ ਪੈਸੇ ਤੋਂ ਕੋਨੋਂ ਹੋਇਆ ਨਹੀਂ ਕਿਉਂਕਿ ਪੈਸਾ ਬਿਲਕੁਲ ਨਹੀਂ ਤੇ ਹੋ ਮੇਰਾ ਟੀਟਨ ਹੋਇਆ ਨਹੀਂ ਤੇ ਤਾਂ ਕਰਕੇ ਮੇਰੇ ਕੋਈ ਮਕਾ ਕੋਈ ਮਦਦ ਕਰੂਗਾ ਕਿ ਕੋਈ ਸੁਨੇਗਾ ਕੋਰ ਕਿੱਥੇ ਕਿੱਥੇ ਲੱਗੀ ਤੇ ਬਾਵਾ ਤੇ ਸੱਟਾਂ ਲੱਗੀਆਂ ਸੀ ਬਾਹ ਵੀ ਮੇਰੀ ਟੁੱਟ ਗਈ ਹੱਡੀ ਵੀ ਟੁੱਟ ਗਈ ਸੀ ਤੇ ਮੂੰਹ ਦੀ ਵੀ ਹੱਡੀ ਟੁੱਤੀ ਸੀ ਤੇ ਸੱਟਾਂ ਬਹੁਤੀਆਂ ਲੱਗੀਆਂ ਸੀ ਵਾਲੇ ਡਿੱਗਣ ਨਾਲ ਤੇ ਮੈਂ ਕਿੰਨੇ ਦਿਨ ਹਿੱਕ ਪੜਾਈ ਸੀ ਤੇ ਹੋ ਗਏ ਇਹ ਮਹੀਨਾ ਤੋਂ 40 ਦਿਨ ਹੋ ਗਏ ਸੀ ਮੈਂ ਉੱਥੇ ਤਾਂ ਕਿ ਪਰ ਮੇਰੇ ਕੋਲ ਪੈਸੇ ਕਰਕੇ ਮੈਂ ਸਿੱਤੀ ਉਥੇ ਉਹਨਾਂ ਲਾਦ ਨਹੀਂ ਕਰਾ ਪਾਈ ਬਾ ਠੀਕ ਚਲੋ ਅੱਜ ਵੀ ਹੈ ਵਾ ਕਹੇ ਵੇਲੇ ਕੰਮ ਨਹੀਂ ਹੁੰਦਾ ਜੀ ਵੀ ਤੇ ਮਾਣਾ ਮੁੱਟੇ ਹੀ ਕਰੀਦਾ ਵਾ ਕੰਮ ਪਰ ਉਹਨਾਂ ਮੇਰਾ ਬੰਦਾ ਹੀ ਕੰਮ ਕਰਾ ہر وڈی جی ادو ادھر والی سات ڈگی مہینے بعد دوبارہ ہڑ جایا دو ਸੇ ਤਾਂ ਮਦਦ ਨਹੀਂ ਮੰਗੀ ਜੀ ਕਰਕੇ ਬਹੁਤ ਜ਼ਿਆਦਾ ਜੀ ਹੁੰਦੇ ਆ ਤੇ ਉਹਦੇ ਕਰਕੇ ਮਤਲਬ ਕਿ ਸੜ ਤੋਂ ਨਹੀਂ ਇਹ ਬਣ ਸਕਦਾ ਰਹਿ ਜਾਂ ਜੀ ਨਹੀਂ ਬੰਦਾ ਜੀ ਅੰਦਰ ਰਹਿ ਕੇ ਨਾ ਇਹ ਡਰਦੇ ਡਰਦੇ ਰਾਤ ਕੱਟੀਦੀ ਆ ਜੀ ਵੀ ਪਤਾ ਨਹੀਂ ਕਿਹੜਾ ਬਾਲਾ ਡਿੱਗ ਜਾਣਾ ਸਵੇਰੇ ਅਕੇ ਆ ਹੋਏ ਤੇ ਚਲੋ ਸਾਨੂੰ ਵੀ ਸੱਤ ਪਾ ਕੇ ਦੇ ਦੇ ਜੀ ਜੀ ਦਲਜੀਤ ਸਿੰਘ ਆਈ ਤੇ ਸਾਡੇ ਜਦੋਂ ਪਿੱਛੇ ਹੜ ਵੱਡੇ ਆਹੀ ਜੀ ਉਦੋਂ ਇਧਰ ਵਾਲੀ ਸੱਤ ਡੇਗੀ ਉਸ ਤੋਂ ਬਾਅਦ ਕੋਈ ਤਿੰਨ ਕੁ ਮਹੀਨੇ ਬਾਅਦ ਫੇਰ ਦੁਬਾਰਾ ਹੜ ਜ ਆਇਆ ਫੇਰ ਦੂਜੇ ਵੀ ਡੇਗੇ ਜੀ ਜੀ ਤੇ ਘਰ ਦਾ ਮੈਂ ਗੁਰਦੁਆਰਾ ਸਾਹਿਬ ਕਲੂ ਘਰਾ ਸਾਹਿਬ ਪਾਠ ਕਰਦਾ ਜੀ ਤੇ ਉੱਥੇ ਵੀ ਜਦੋਂ ਮਾਨੂੰ ਮਿਲਦੇ ਪਰ ਮੈਂ ਕਿਸੇ ਤੋਂ ਮਦਦ ਨਹੀਂ ਮੰਗੀ ਜੀ ਅਜੇ ਤੱਕ ਤੇ ਬਾਕੀ ਮੈਸੇਜ ਇੱਥੇ ਕੰਮ ਕਰਦੇ ਪਏ ਸੀ ਉਤੋਂ ਬਾਲੇ ਡਿੱਗੇ ਜੀ ਤੇ ਉਹਨਾਂ ਦੇ ਵੀ ਸਟਾਫ ਕਾਫੀ ਲੱਗੀਆਂ ਜੀ ਤੇ ਵੱਡਾ ਬੇਟਾ ਵਾ ਜੀ ਉਹ ਤੇ 8ਵੀਂ ਚ ਪੜਦਾ ਜੀ ਉਹਦੇ ਪੇਪਰ ਹੋ ਰਹੇ ਆ ਤੇ ਛੋਟਾ ਜਿਹੜਾ ਨਰਸਰੀ ਚ ਗੁਰਦੁਆਰਾ ਕਲੂਗਰ ਸਾਹਿਬ ਅਕੈਡਮੀ ਚ ਪੜਦਾ ਜੀ ਤੇ ਘਰ ਦੇ ਖਰਚੇ ਬਹੁਤ ਜ਼ਿਆਦਾ ਜੀ ਹੁੰਦੇ ਆ ਤੇ ਉਹਦੇ ਕਰਕੇ ਮਤਲਬ ਕਿ ਸੱਟ ਤੋਂ ਨਹੀਂ ਇਹ ਬਣ ਸਕ ਰਿਹਾ ਜੀ ਤੇ ਚੱਟ ਹਾਂਜੀ ਕੀਤੇ ਗੁਰਦਾਸਪੁਰ ਆਪਾਂ ਫੈਲ ਭਰ ਕੇ ਆਏ ਸੀ ਤੇ ਕੋਈ ਉਧਰੋਂ 2 ਸਾਲ ਹੋ ਗਿਆ ਜੀ ਕਿਸੇ ਨੇ ਪੱਲਾ ਨਹੀਂ ਫੜਿਆ ਜੀ ਕੋਈ ਵੀ ਕੋਈ ਅਪੀਲ ਕਰਨਾ ਚਾਹੂਗੇ ਬਾ ਜੀ ਇਹਦੇ ਹੀ ਕਿੰਨੇ ਵੀ ਕੋਈ ਨਾ ਕੋਈ ਅੱਗੇ ਆਏ ਤੇ ਚਲੋ ਸਾਨੂੰ ਵੀ ਸੱਤ ਪਾ ਕੇ ਦੇ ਦੇ ਜੀ ਤੇ ਚਲੋ ਛੋਟੇ ਬੱਚਾ ਵਾ ਨਾਲ ਤੇ ਅੰਦਰ ਜਦੋਂ ਮੀਂਹ ਪੈਂਦਾ ਜੀ ਅੰਦਰ ਰਹਿ ਕੇ ਨਾ ਇਹ ਡਰਦੇ ਡਰਦੇ ਰਾਤ ਕੱਟੀਦੀ ਆ ਜੀ ਵੀ ਪਤਾ ਨਹੀਂ ਕਿਹੜਾ ਬਾਲਾ ਡਿੱਗ ਜਾਣਾ ਹੋਰ ਆ ਤੇਰਾ ਨਾਮ ਤੇ ਮੈਂ ਨਾ ਇਤ ਬਲੇ ਦੇ ਗਏ ਤੇ ਮੈਂ ਕੰਮ ਕਰ ਰਹੀ ਸੀ ਤੇ ਸਾਇਦ ਤੋਂ ਪੜਾ ਉਹ ਮੁੰਡਾ ਮੇਰਾ ਪੜਾ ਹੋ ਗਿਆ ਤੇ ਮੇਰੇ ਉਤੇ ਪਾਲੇ ਦਿੱਗੇ ਤੇ ਮੇਰੇ ਸੱਟਾਂ ਸੁੱਤਾ ਬਥੇਰੀਆਂ ਲੱਗੀਆਂ ਪਰ ਮੇਰਾ ਇਲਾਜ ਪੈਸੇ ਤੋਂ ਹੋਇਆ ਨਹੀਂ ਕਿਉਂਕਿ ਪੈਸੇ ਬਿਲਕੁਲ ਨਹੀਂ ਤੇ ਮੇਰਾ ਟਰੀਟਮੈਂਟ ਹੋਇਆ ਨਹੀਂ ਤੇ ਤਾਂ ਕਰਕੇ ਮੇਰੇ ਕੋਈ ਮਾਪਾ ਕੋਈ ਮਦਦ ਕਰੂਗਾ ਕਿਤੇ ਕੋਈ ਸੁਨੇਗਾ ਔਰ ਕਿੱਥੇ ਕਿੱਥੇ ਲੱਗੀ ਇਹ ਬਾਹਾਂ ਤੇ ਸੱਟਾਂ ਲੱਗੀਆਂ ਸੀ ਬਾਹ ਵੀ ਮੇਰੀ ਟੁੱਟ ਗਈ ਹੱਡੀ ਵੀ ਟੁੱਟ ਗਈ ਸੀ ਤੇ ਮੂੰਹ ਦੀ ਵੀ ਹੱਡੀ ਟੁੱਤੀ ਸੀ ਤੇ ਸੱਟਾਂ ਬਹੁਤੀਆਂ ਲੱਗੀਆਂ ਸੀ ਵਾਲੇ ਡਿੱਗਣ ਨਾਲ ਤੇ ਮੈਂ ਕਿੰਨੇ ਦਿਨ ਹਿੱਕ ਪੜਈ ਸੀ ਤੇ ਹੋ ਗਏ ਹੈ ਮਹੀਨਾ ਕੋ 20 ਦਿਨ ਹੋ ਗਏ ਹੀ ਮੈਂ ਉੱਥੇ ਤੱਕ ਪਰ ਮੇਰੇ ਕੋਲ ਪੈਸੇ ਕਰਕੇ ਮੈਂ ਸਿੱਤੀ ਉਥੇ ਉਹਨਾਂ ਆਦਮੀ ਕਰਾ ਪਾਈ ਬਾ ਠੀਕ ਚਲੋ ਆਜੇ ਵੀ ਹੈ ਵਾ ਕਹੇ ਵੇਲੇ ਕੰਮ ਨਹੀਂ ਹੁੰਦਾ ਜੀ ਵੀ ਤੇ ਮਾੜਾ ਮੁੱਟੇ ਹੀ ਕਰੀਦਾ ਵਾ ਕੰਮ ਪਰ ਉਹਨਾਂ ਮੇਰਾ ਬੰਦਾ ਹੀ ਕੰਮ ہر بڑے آئے ہی جی ادو ادھر ساتھ سات ڈیگی مینے بعد دوبارہ ہر جہ آیا دو ਕਿਸੇ ਤੋਂ ਮਦਦ ਨਹੀਂ ਮੰਗੀ ਜੀ ਕਰਕੇ ਬਹੁਤ ਜ਼ਿਆਦਾ ਜੀ ਹੁੰਦੇ ਆ ਤੇ ਉਹਦੇ ਕਰਕੇ ਮਤਲਬ ਕਿ ਸੜ ਤੋਂ ਨਹੀਂ ਇਹ ਬਣ ਸਕਦਾ ਰਹਿ ਜਾ ਜੀ ਨਹੀਂ ਬੰਦਾ ਜੀ ਅੰਦਰ ਰਹਿ ਕੇ ਨਾ ਇਹ ਡਰ ਦੇ ਡਰ ਦੇ ਰਾਤ ਕੱਟੀਦੀ ਆ ਜੀ ਵੀ ਪਤਾ ਨਹੀਂ ਕਿਹੜਾ ਬਾਲਾ ਡਿੱਗ ਜਾਣਾ ਹੈ ਬਈ ਅੱਗੇ ਆਏ ਹੋਏ ਤੇ ਚਲੋ ਸਾਨੂੰ ਵੀ ਸੱਤ ਪਾ ਕੇ ਦੇ ਦੇ ਜੀ ਮੈਂ ਆਜੀ ਦਲੀਸ਼ ਸਿੰਘ ਆਈ ਤੇ ਸਾਡੇ ਜਦੋਂ ਪਿੱਛੇ ਹੜ ਵੱਡੇ ਆਈ ਜੀ ਉਦੋਂ ਇਧਰ ਵਾਲੀ ਸੱਤ ਡੇਗੀ ਉਸ ਤੋਂ ਬਾਅਦ ਕੋਈ ਤਿੰਨ ਕਿ ਮਹੀਨੇ ਬਾਅਦ ਫੇਰ ਦੁਬਾਰਾ ਹੜ ਜਿਆ ਆਇਆ ਫੇਰ ਦੂਜੇ ਵੀ ਡੇਗੇ ਜੀ ਜੀ ਤੇ ਘਰ ਦਾ ਮੈਂ ਗੁਰਦੁਆਰਾ ਸਾਹਿਬ ਕਲੂ ਘਰਾ ਸਾਹਿਬ ਪਾਠ ਕਰਦਾ ਜੀ ਤੇ ਉੱਥੇ ਵੀ ਜਦੋਂ ਮਾਨੂੰ ਮਿਲਦੇ ਪਰ ਮੈਂ ਕਿਸੇ ਤੋਂ ਮਦਦ ਨਹੀਂ ਮੰਗੀ ਜੀ ਅਜੇ ਤੱਕ ਤੇ ਮਾ ਕੇ ਮੈਸੇਜ ਇਥੇਰੇ ਕੰਮ ਕਰਦੇ ਪਏ ਸੀ ਉਤੋਂ ਬਾਲੇ ਡਿੱਗ ਗਏ ਜੀ ਤੇ ਉਹਨਾਂ ਦੇ ਵੀ ਸਟਾਫ ਕਾਫੀ ਲੱਗੀਆਂ ਜੀ ਤੇ ਵੱਡਾ ਬੇਟਾ ਵਾ ਜੀ ਉਹਦੇ 8ਵੀਂ ਚ ਪੜਦਾ ਜੀ ਉਹਦੇ ਪੇਪਰ ਹੋ ਰਹੇ ਹਨ ਤੇ ਛੋਟਾ ਜਿਹੜਾ ਨਰਸਰੀ ਚ ਗੁਰਦੁਆਰਾ ਕਲੂਗਰਾ ਸਾਹਿਬ ਅਕੈਡਮੀ ਚ ਪੜਦਾ ਜੀ ਤੇ ਘਰ ਦੇ ਖਰਚੇ ਬਹੁਤ ਜ਼ਿਆਦਾ ਜੀ ਹੁੰਦੇ ਆ ਤੇ ਉਹਦੇ ਕਰਕੇ ਮਤਲਬ ਕਿ ਸੜ ਤੋਂ ਨਹੀਂ ਇਹ ਬਣ ਸਕ ਰਿਹਾ ਜੀ ਤੇ ਚੱਤ ਹਾਂਜੀ ਕੀਤੇ ਗੁਰਦਾਸਪੁਰ ਆਪਾਂ ਫੈਲ ਪਰ ਕੇ ਆਏ ਸੀ ਤੇ ਕੋਈ ਉਧਰੋਂ 2 ਸਾਲ ਹੋ ਗਿਆ ਜੀ ਕਿੰਨੇ ਪੱਲਾ ਨਹੀਂ ਖੜਿਆ ਜੀ ਕੋਈ ਵੀ ਕੋਈ ਅਪੀਲ ਕਰਨਾ ਚਾਹੂਗੇ ਬਾ ਜੀ ਇਹਦੇ ਹੀ ਕਿੰਨੇ ਵੀ ਕੋਈ ਨਾ ਕੋਈ ਅੱਗੇ ਆਏ ਤੇ ਚਲੋ ਸਾਨੂੰ ਵੀ ਸੱਤ ਪਾ ਕੇ ਦੇ ਦੇ ਜੀ ਤੇ ਚਲੋ ਛੋਟੇ ਬੱਚਾ ਵਾ ਨਾਲ ਤੇ ਅੰਦਰ ਜਦੋਂ ਮੀਂਹ ਪੈਂਦਾ ਜੀ ਅੰਦਰ ਰਹਿ ਕੇ ਨਾ ਇਹ ਡਰਦੇ ਡਰਦੇ ਰਾਤ ਕੱਟੀਦੀ ਹੈ ਜੀ ਵੀ ਪਤਾ ਨਹੀਂ ਕਿਹੜਾ ਬਾਲਾ ਡਿੱਗ ਜਾਣਾ ਹੋਰ ਆ ਮੇਰਾ ਨਾਮ ਤੇ ਮੈਂ ਨਾ ਇਤ ਬਲੇ ਦੇ ਗਹਿਤੇ ਮੈਂ ਕੰਮ ਕਰ ਰਹੀ ਸੀ ਤੇ ਸਾਇਦ ਤੋਂ ਪੜਾ ਉਹ ਮੁੰਡਾ ਮੇਰਾ ਪੜਾ ਹੋ ਗਿਆ ਤੇ ਮੇਰੇ ਉਤੇ ਪਾਲੇ ਦੇ ਕੇ ਤੇ ਮੇਰੇ ਸੱਟਾਂ ਸੁੱਟਾਂ ਬਥੇਰੀਆਂ ਲੱਗੀਆਂ ਪਰ ਮੇਰਾ ਇਲਾਜ ਪੈਸੇ ਤੋਂ ਹੋਇਆ ਨਹੀਂ ਕਿਉਂਕਿ ਪੈਸੇ ਬਿਲਕੁਲ ਨਹੀਂ ਤੇ ਮੇਰਾ ਟੀਟਲ ਹੋਇਆ ਨਹੀਂ ਤੇ ਤਾਂ ਕਰਕੇ ਮੇਰੇ ਕੋਈ ਮਕਾ ਕੋਈ ਮਦਦ ਕਰੂਗਾ ਕਿ ਤੇ ਕੋਈ ਸੁਨੇਗਾ ਔਰ ਕਿੱਥੇ ਕਿੱਥੇ ਲੱਗੀ ਇਹ ਬਾਹਾਂ ਤੇ ਸੱਟਾਂ ਲੱਗੀਆਂ ਸੀ ਬਾਹ ਵੀ ਮੇਰੀ ਟੁੱਟ ਗਈ ਹੱਡੀ ਵੀ ਟੁੱਟ ਗਈ ਸੀ ਤੇ ਮੂੰਹ ਦੀ ਵੀ ਹੱਡੀ ਟੁੱਤੀ ਸੀ ਤੇ ਸੱਟਾਂ ਬਹੁਤੀਆਂ ਲੱਗੀਆਂ ਸੀ ਵਾਲੇ ਡਿੱਗਣ ਨਾਲ ਤੇ ਮੈਂ ਕਿੰਨੇ ਦਿਨ ਹੱਥ ਹੀ ਟਿਕਦਾ ਹੀ ਨਹੀਂ ਤੇ ਹੋ ਗਏ ਹੈ ਮਹੀਨਾ ਕੋ ਕਾਂਤੇ ਦਿਨ ਹੋ ਗਏ ਹੁਣ ਮੈਂ ਉਥੇ ਤਾਂ ਕਹੇ ਪਰ ਮੇਰੇ ਕੋਲ ਪੈਸੇ ਕਰਕੇ ਮੈਂ ਸਿੱਤੀ ਉਥੇ ਉਹਨਾਂ ਲਾਜ਼ਮੀ ਕਰਾ ਪਾਈ ਬਾ ਠੀਕ ਚੱਲ ਆਜੇ ਵੀ ਹੈ ਵਾ ਕਹੇ ਵੇਲੇ ਕੰਮ ਨਹੀਂ ਹੁੰਦਾ ਜੀ ਵੀ ਤੇ ਮਾੜਾ ਮੁੱਟੇ ਹੀ ਕਰੀਦਾ ਵਾ ਕੰਮ ਪਰ ਉਹਨਾਂ ਮੇਰਾ ਬੰਦਾ ਹੀ ਕੰਮ ਕਰਦਾ ਵਾ ਨਾਲ ਕੰਮ ਕਰਾ ਲੈਂਦਾ ਜਿਨੇ ਮਿਲਿਆ ਕਿਉਂਕਿ ਪੈਸੇ ਕਿ ਖੋਣ ਪੈਸੇ ਨਹੀਂ ਤੇ ਇਲਾਜ ਨਹੀਂ ਹੋਵਾ ਵੱਡੇ ਆਹੀ ਜੀ ਉਦੋਂ